ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਨੀਤੂ ਆ ਜੀ।
ਨੀਤੂ ਜੀ, ਕਿੱਥੇ ਰਹਿਣ ਵਾਲੇ ਹੋ?
ਹਾਂਜੀ, ਮੈਂ ਕਪੂਰਥਲੇ ਦੀ ਕਾਂਜਲੀ ਰੋਡ ਦੀ ਰਹਿਣ ਵਾਲੀ ਹਾਂ ਜੀ।
ਠੀਕ ਹੈ, ਨਾਲ ਤੁਹਾਡੇ ਕੌਣ ਬੈਠੇ ਨੇ?
ਮੇਰੇ ਨਾਲ ਮੇਰੇ ਪਿਤਾ ਜੀ ਬੈਠੇ ਨੇ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਹਾਂਜੀ, ਉਹਦਾ ਇਹ ਕਾਰਨ ਹੈ ਕਿ ਮੈਂ ਇੱਥੇ ਤੱਕ ਆਉਣਾ ਨਹੀਂ ਸੀ, ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਆਈ ਹਾਂ ਇੱਥੇ। ਠੀਕ ਹੈ ਜੀ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ। ਮੈਂ ਤਾਂ ਥਾਣੇ ਜਾ ਕੇ ਵੀ, ਮੇਰੇ ਪਿਤਾ ਜੀ ਬਹੁਤ ਜ਼ਿਆਦਾ ਥਾਣੇ ਜਾ ਕੇ ਹੋਏ ਆ, ਉਹਨਾਂ ਨੇ ਇੱਕ ਵਾਰੀ ਵੀ ਸਾਡੀ ਸੁਣਵਾਈ ਨਹੀਂ ਕੀਤੀ। ਉਹਦਾ ਕਾਰਨ ਇਹ ਆ ਕਿਉਂਕਿ ਮੇਰੇ ਚਾਚੇ ਨੇ, ਮੈਂ ਚਾਚਾ ਹੀ ਕਹੂੰਗੀ, ਮੇਰੇ ਚਾਚਾ ਜੀ ਨੇ, ਰਾਜ ਕੁਮਾਰ ਨੇ, ਉਹਨਾਂ ਦੀ ਵਹੁਟੀ ਆਰਤੀ, ਉਹਨਾਂ ਦੀ ਨੂੰਹ ਪ੍ਰਭ ਕੌਰ ਜਿਹੜੀ ਉੱਥੇ ਡੀਸੀ ਦਫ਼ਤਰ ਲੱਗੀ ਹੋਈ ਆ, ਉਹਨਾਂ ਦਾ ਬੇਟਾ ਸੂਰਜ, ਉਹਨਾਂ ਦੀ ਬੇਟੀ ਉਮਾ ਤੇ ਨਾਲੇ ਮੇਰੀ ਭੂਆ ਜੀ ਆਸ਼ਾ, ਇਹਨਾਂ ਸਾਰਿਆਂ ਨੇ ਮੇਰੇ ਪਿਓ ਦੇ ਨਾਲ, ਮੇਰੇ ਪਿਤਾ ਜੀ ਦੇ ਨਾਲ ਬਹੁਤ ਧੋਖਾਧੜੀ ਕੀਤੀ।
ਕੀ ਗੱਲ ਕੀ ਤੁਹਾਡੇ ਨਾਲ?
ਉਹਨਾਂ ਕੋਲ ਬੁਲਟ ਕਢਵਾਇਆ ਗਿਆ। ਉਹ ਬਿਲਕੁਲ ਅਨਪੜ੍ਹ ਨੇ। ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਵੀ ਬਹੁਤ ਮਾਰਿਆ ਕੁੱਟਿਆ। ਜੇ ਤੁਸੀਂ ਕਹਿੰਦੇ ਤਾਂ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦੀ ਹਾਂ।
ਹਾਂਜੀ, ਦਿਖਾਓ। ਇਹ ਜਿਹਨੂੰ ਘੜੀਸਿਆ ਜਾ ਰਿਹਾ, ਇਹ ਕੌਣ ਆ?
ਇਹ ਮੇਰੇ ਪਿਤਾ ਜੀ ਆ ਜੀ ਤੇ ਉਹ ਮੈਂ ਵਾਂ। ਸਾਨੂੰ ਦੋਨਾਂ ਨੇ, ਇਹਨਾਂ ਸਾਰੇ ਟੱਬਰ ਨੇ ਬਹੁਤ ਕੁੱਟਿਆ ਮਾਰਿਆ ਜੀ। ਤੁਸੀਂ ਦੇਖ ਸਕਦੇ ਹੋ, ਇੱਦਾਂ ਤੇ ਕੋਈ ਆਪਣੇ ਜਾਨਵਰ ਨੂੰ ਵੀ ਨਹੀਂ ਮਾਰਦਾ ਜਿੱਦਾਂ ਮੇਰੇ ਪਿਓ ਨੂੰ ਕੁੱਟ। ਇਹਨਾਂ ਨੇ ਇੱਕ ਵਾਰੀ ਨਹੀਂ, ਬਹੁਤ ਵਾਰੀ ਕੁੱਟਿਆ ਵਾ।
ਇੰਨੀ ਬੇਦਰਦੀ ਨਾਲ ਤੁਹਾਡੇ ਫਾਦਰ ਨੂੰ ਕੁੱਟਿਆ ਜਾ ਰਿਹਾ, ਤੁਹਾਨੂੰ ਕੁੱਟਿਆ ਜਾ ਰਿਹਾ, ਤੁਸੀਂ ਕਿਸੇ ਇਨਸਾਫ ਦੀ ਆਪਣੀ ਮੰਗ ਨਹੀਂ ਕੀਤੀ?
ਮੈਂ ਬਹੁਤ ਜਗ੍ਹਾ ਕੀਤੀ ਜੀ, ਮੈਂ ਤਾਂ ਤੁਹਾਨੂੰ ਪਹਿਲੇ ਵੀ ਕਹਿ ਚੁੱਕੀ, ਮੈਂ ਥਾਣੇ ਜਾ ਜਾ ਕੇ ਹਾਰ ਗਈ ਆ। ਅੱਗੇ ਉਹ ਮੈਨੂੰ ਕੀ ਕਹਿ ਰਹੇ ਹੋ, ਮੈਂ ਪਰਚੇ ਵੀ ਦੇਖ ਦੇਖ ਕੇ ਥੱਕ ਗਈ ਆ ਜੀ।
ਇਹ ਜਿਹੜੀ ਇੱਟ ਵੱਜੀ ਆ, ਉਹ ਤੁਹਾਡੇ ਡੈਡੀ ਦੇ ਵੱਜੀ ਆ?
ਹਾਂਜੀ ਜੀ, ਉਹ ਮੇਰੇ ਪਿਤਾ ਜੀ ਦੇ ਵੱਜੀ ਆ। ਇਦਾਂ ਹੀ ਮੇਰੇ ਪਿਓ ਨੂੰ ਮਾਰਦੇ ਆ ਜੀ।
ਇਹ ਤੁਹਾਡੇ ਚਾਚੇ ਦੇ ਮੁੰਡੇ ਮਾਰ ਰਹੇ ਆ?
ਅੰ- ਹਾਂਜੀ, ਅੰਦਰ ਵੜ ਕੇ ਮਾਰਦੇ ਆ ਜੀ।
ਬਸ ਬੰਦ ਕਰ ਦਿਓ।
ਆਹ ਦੇਖੋ ਜੀ, ਮੈਂ ਤੇ ਥਾਣੇ ਪਰਚੇ ਦੇ ਦੇ ਕੇ ਵੀ ਥੱਕ ਗਈ ਆ। ਐਸਐਚਓ ਦੇ ਦਿੱਤਾ ਵਾ ਜੀ,
ਹੂੰ
ਏਐਸਆਈ ਦੇ ਵੀ ਦਿੱਤਾ ਹੋਇਆ ਜੀ, ਡੀਸੀ ਦਫ਼ਤਰ ਵੀ ਦਿੱਤਾ ਹੋਇਆ ਵਾ।
ਠੀਕ ਹੈ। ਇੰਨੀਆਂ ਤੁਸੀਂ ਚਿੱਠੀਆਂ ਦਿੱਤੀਆਂ, ਫਿਰ ਕਾਰਵਾਈ ਕਿਉਂ ਨਹੀਂ ਹੋਈ?
ਇਹ ਤਾਂ ਮੈਨੂੰ ਨਹੀਂ ਪਤਾ ਜੀ ਕਿਉਂ ਨਹੀਂ ਕਾਰਵਾਈ ਹੋਈ। ਜਿਹੜੀ ਉਹਨਾਂ ਦੀ ਨੋਹ ਲੱਗੀ ਹੋਈ ਆ ਡੀਸੀ ਦਫ਼ਤਰ, ਉਹ ਮੈਨੂੰ ਤੇ ਮੇਰੇ ਪਿਤਾ ਜੀ ਨੂੰ ਇੰਨੀਆਂ ਕੁ ਧਮਕੀਆਂ ਦਿੰਦੀ ਆ।
ਕੀ ਨਾਮ ਉਹਦਾ?
ਪ੍ਰਭ ਕੌਰ।
ਠੀਕ ਹੈ ਜੀ।
ਹਾਂਜੀ।
ਉਹ ਉੱਥੇ ਕੀ ਲੱਗੀ ਹੈ?
ਉਹ ਉੱਥੇ ਚਾਹ ਚੂ ਬਣਾਉਂਦੀ ਆ ਜੀ, ਝਾੜੂ ਪੋਚਾ ਲਾਉਂਦੀ ਆ।
ਤੁਹਾਡੇ ਕਹਿਣ ਦਾ ਮਤਲਬ ਉਹ ਤੁਹਾਡੀਆਂ ਪ੍ਰਭਾਵਿਤ ਕਰ ਰਹੀ ਕਾਰਵਾਈ ਨੂੰ, ਕਾਰਵਾਈ ਨਹੀਂ ਹੁੰਦੀ।
ਸਾਨੂੰ ਨਹੀਂ ਪਤਾ ਜੀ ਉਹ ਕਿਹਦਾ ਫੋਨ ਕਰਾਂਦੀ ਆ, ਕੀ ਕਰਾਂਦੀ ਆ, ਇਸ ਗੱਲ ਦਾ ਸਾਨੂੰ ਬਿਲਕੁਲ ਨਹੀਂ ਅੰਦਾਜ਼ਾ ਜੀ। ਉਹ ਸਾਨੂੰ ਜਿੱਥੇ ਵੀ ਮਿਲਦੀ ਆ ਜਾਂ ਮੈਂ ਆਪਣੇ ਪੇਕਿਆਂ ਦੇ ਘਰ ਜਾਂਦੀ ਆ, ਉਹ ਸਾਨੂੰ ਇਹੀ ਇਦਾਂ ਦੀਆਂ ਧਮਕੀਆਂ ਦਿੰਦੀ ਆ, ਜਿੱਥੇ ਤੱਕ ਮਰਜ਼ੀ ਚੱਲ ਜਾਓ, ਤੁਹਾਡਾ ਇਨਸਾਫ ਨਹੀਂ ਹੋਣਾ ਜੀ।
ਤੁਸੀਂ
ਇਸ ਮਕਾਨ ਦੀ ਗੱਲ ਸਰ ਇਹ ਆ, ਮੇਰੇ ਪਿਤਾ ਸ਼੍ਰੀ ਇਕੱਲੇ ਇਕੱਲੇ ਰਹਿੰਦੇ ਆ, ਠੀਕ ਆ।
ਇਸ ਤੋਂ ਇਲਾਵਾ ਤੁਸੀਂ ਇੱਕ ਮਕਾਨ ਦੀ ਗੱਲ ਵੀ ਕਰ ਰਹੇ ਹੋ।
ਮੇਰੇ ਪਿਤਾ ਨੂੰ ਇੰਨਾ ਕੁ ਮਾਰਦੇ ਕੁੱਟਦੇ ਆ ਨਾ, ਤੁਸੀਂ ਵੀਡੀਓ ਦੇਖ ਚੁੱਕੇ ਆ, ਬਹੁਤ ਜ਼ਿਆਦਾ ਮਾਰਦੇ ਆ, ਅੰਦਰ ਵੜ ਕੇ ਮਾਰਦੇ ਆ। ਉਹ ਕਹਿੰਦੇ ਆ ਤੂੰ ਮਰ ਜਾ, ਇਹ ਮਕਾਨ ਸਾਡਾ ਵਾ, ਇਹ ਮਕਾਨ ਸਾਡਾ ਵਾ। ਜਦੋਂ ਮੇਰੇ ਪਿਤਾ ਜੀ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਕਿਉਂ ਤੁਸੀਂ ਮੈਨੂੰ ਮਾਰਦੇ ਆ, ਉਹ ਕਹਿੰਦੇ ਨਾ ਤੈਨੂੰ ਰਹਿਣ ਦੇਣਾ, ਨਾ ਤੇਰੀ ਕੁੜੀ ਨੂੰ ਰਹਿਣ ਦੇਣਾ। ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਵਾ, ਇਹਨਾਂ ਦੀ ਕੀ ਇਹਨਾਂ ਦੇ ਉੱਤੇ ਕਾਰਵਾਈ ਕਰੋ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ ਤੇ ਮੇਰੇ ਪਿਤਾ ਜੀ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ।
ਠੀਕ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਗਣੇਸ਼।
ਕਿੱਥੇ ਦੇ ਰਹਿਣ ਵਾਲੇ ਹੋ?
ਲੋਰੀ ਗਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਮੈਨੂੰ ਹੁਣ ਧੋਖੇ ਨਾਲ ਮੋਟਰਸਾਈਕਲ ਮੇਰੇ ਛੋਟੇ ਭਰਾ ਨੇ ਕਢਾ ਲਿਆ ਵਾ।
ਠੀਕ ਹੈ ਜੀ।
ਹੈ ਜੀ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਹੈ ਜੀ। ਮੈਨੂੰ ਕਦੋਂ ਵੀ ਕੇਸ ਕੋਈ ਲੈਣ ਆਉਂਦਾ, ਮੈਨੂੰ ਅੱਗੇ ਕਰ ਦਿੰਦਾ।
ਤੇ ਕਿਹੜਾ ਮੋਟਰਸਾਈਕਲ ਆ?
ਬੁਲਟ ਲਿਆ ਜੀ ਇਹਨੇ।
ਬੁਲਟ ਲਿਆ। ਤੁਹਾਡੇ ਛੋਟੇ ਭਰਾ ਨੇ, ਕੀ ਨਾਮ ਉਹਨਾਂ ਦਾ?
ਰਾਜ ਕੁਮਾਰ ਜੀ।
ਠੀਕ ਹੈ। ਤੇ ਤੁਹਾਨੂੰ ਕੀ ਕਿਹਾ ਸੀ ਉਹਨਾਂ ਨੇ ਬੁਲਟ ਲੈਣ ਲੱਗੇ?
ਮੈਨੂੰ ਕੋਈ ਚਾਰਜ ਨਹੀਂ ਦਿੱਤਾ ਜੀ, ਕੋਈ ਵੀ ਨਹੀਂ। ਮੈਨੂੰ ਕਹਿੰਦਾ ਸਮਝਿਆ, ਮੇਰੇ ਕੋਲ ਲਿਆ ਉਹਨੇ ਜੀ ਇੱਕ ਡਰਾਈਵਿੰਗ ਲਾਇਸੈਂਸ, ਇੱਕ ਪੈਨ ਕਾਰਡ, ਇੱਕ ਆਧਾਰ ਕਾਰਡ, ਆਹ ਤਿੰਨੇ ਚੀਜ਼ਾਂ 'ਚ ਮੋਟਰਸਾਈਕਲ ਕਢਾ ਲਿਆ। ਉਹ ਮੋਟਰਸਾਈਕਲ ਦਾ ਅੱਜ ਤੱਕ ਪਤਾ ਹੀ ਕਿੱਥੇ ਆ ਕਿੱਥੇ ਨਹੀਂ, ਏਜੰਸੀ 'ਚੋਂ ਗਾਇਬ ਹੋ ਗਿਆ ਮੋਟਰਸਾਈਕਲ।
ਤੇ ਉਹ ਲੱਤਾ ਕਿਸ਼ਤਾਂ ਤੇ ਆ?
ਹਾਂਜੀ।
ਉਹ ਹੈ ਕਿਸ਼ਤਾਂ ਤੇ ਲੱਤਾ ਉਹਨਾਂ ਨੇ?
ਆ ਉਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਹੀ ਨਹੀਂ ਕਿਸ ਗੱਲ ਦਾ ਜੀ।
ਤੁਹਾਡੇ ਕੋਲ ਆਉਂਦੇ ਹੁਣ ਕਿਸ਼ਤਾਂ ਲੈਣ ਵਾਸਤੇ ਕੋਈ?
ਮੈਨੂੰ ਕੋਈ ਕੋਈ ਆਏ ਆ ਜੀ, ਆ ਕੇ ਫਿਰ ਮੈਂ ਇਹਨੂੰ ਪੁੱਛਿਆ, ਨਾਲ ਹੀ ਨਾਲ ਘਰ ਆ, ਉਹ ਕਹਿੰਦੇ ਤੁਸੀਂ ਅੰਦਰ ਆ ਜਾਓ ਜੀ।
ਠੀਕ ਠੀਕ ਹੈ।
ਅੰਦਰ ਬਾਹਰ ਕੇ ਮੈਨੂੰ ਕਹਿੰਦੇ ਤੂੰ ਜਿੰਨੇ ਚ- ਮੈਨੂੰ ਕਹਿੰਦੇ ਪੱਪੂ ਮੇਰਾ ਨਾਮ ਹੈ, ਮੈਨੂੰ ਕਹਿੰਦਾ ਤੂੰ ਚੱਲ। ਉਸ ਤੋਂ ਬਾਅਦ ਫੇਰ ਚਲ ਜਾਂਦੇ ਆ, ਕਿਹੜੇ ਆਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਧੋਖਾਧੜੀ ਹੋਈ ਆ?
ਧੋਖਾ ਮੈਨੂੰ ਇੰਦਾ ਹੁਣੇ ਅਜੇ ਤੱਕ ਵੀ ਪਤਾ ਨਹੀਂ ਲੱਗਾ ਕਿੱਥੇ ਆ ਮੋਟਰਸਾਈਕਲ, ਕਿੱਥੇ ਨਹੀਂ। ਇਹਨਾਂ ਨੇ ਸਤਾਈ ਕਿਸ਼ਤਾਂ ਦਿੱਤੀਆਂ ਵਾ ਜੀ। ਇੱਕ ਕਿਸ਼ਤ ਦਿੱਤੀ ਆ ਮੈਨੇਜਰ ਨੇ, ਉਹ ਵੀ ਹੁਣ ਪਤਾ ਲੱਗਾ ਵਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਪਤਾ ਨਹੀਂ ਕੌਣ ਕਿਸ਼ਤਾਂ ਦਿੰਦਾ ਰਿਹਾ, ਕੌਣ ਨਹੀਂ ਦਿੰਦਾ। ਬਾਕੀ ਮੋਟਰਸਾਈਕਲ ਦਾ ਇਹਦੀ ਵਹੁਟੀ ਨੂੰ ਵੀ ਪਤਾ, ਇਹਦੀ ਕੁੜੀਆਂ ਨੂੰ ਵੀ ਪਤਾ, ਇਹਦੇ ਮੁੰਡੇ ਨੂੰ ਵੀ ਪਤਾ ਵਾ, ਸਾਰਿਆਂ ਨੂੰ ਪਤਾ ਮੋਟਰਸਾਈਕਲ ਹੈ ਕਿੱਥੇ ਆ। ਉਦੋਂ ਮੈਂ ਆਪਣੇ ਘਰ ਜਾਂਦਾ ਵਾਂ, ਮੈਨੂੰ ਕਹਿੰਦੇ ਤੂੰ ਮਰ ਜਾ, ਮਰ ਜਾ। ਮੈਂ ਕਿਹਾ ਕਾਹਦੇ ਵਾਸਤੇ ਮਰਾਂ? ਫੇਰ ਕਹਿੰਦੇ ਗਾਲਾਂ ਕੱਢ, ਗਾਲਾਂ ਕੱਢ। ਮੈਂ ਦੁਖੀ, ਮੈਂ ਗਾਲਾਂ ਹੀ ਕੱਢਣੀਆਂ ਜੀ।
ਠੀਕ।
ਫਿਰ ਮੈਂ ਗਾਲਾਂ ਕੱਢਦਾ ਇਹਨਾਂ ਨੂੰ ਤੇ ਥਾਣੇ ਮੈਨੂੰ ਕਈ ਵਾਰੀ ਲੈ ਕੇ ਗਏ ਆ, ਕਹਿੰਦੇ ਇਹਦਾ ਰਿਕਾਰਡ ਦੇਖੋ ਜਾ ਕੇ ਉੱਥੋਂ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਇਹਨਾਂ ਨੇ?
ਮੈਂ ਕਹਿੰਦਾ ਕਿੰਨਾ ਝੂਠ ਮਾਰਾਂ ਜੀ, ਅਮਲੇ 'ਚ ਇਨਕੁਆਇਰੀ ਕਰ ਲਓ ਜਾ ਕੇ।
ਤੇ ਤੁਹਾਨੂੰ ਕੁੱਟਿਆ ਵੀ ਇਹਨਾਂ ਨੇ?
ਇੱਕ ਵਾਰੀ ਨਹੀਂ ਜੀ, ਘੱਟੋ ਘੱਟ ਵੀ ਦਸ ਬਾਰਾਂ ਵਾਰੀ ਕੁੱਟਿਆ ਵਾ ਜੀ, ਦਸ ਬਾਰਾਂ ਵਾਰੀ।
ਤੇ ਤੁਹਾਡੀ ਬੇਟੀ ਨੂੰ ਕੁੱਟਿਆ ਇਹਨਾਂ ਨੇ?
ਬੇਟੀ ਮੇਰੀ ਇੱਕ ਵਾਰੀ ਆਈ ਸੀ, ਉਹ ਕਹਿੰਦੀ ਚਾਚਾ, ਉਹ ਚਾਚਾ ਲੱਗਦਾ ਇਹਦਾ ਜੀ, ਕਹਿੰਦੀ ਚਾਚਾ ਜੀ ਤੁਸੀਂ ਮੋਟਰਸਾਈਕਲ ਲਿਆ ਤੇ ਕਿਸ਼ਤਾਂ ਦੇ ਦਿਓ। ਉਹਨੂੰ ਵੀ ਫੜ ਲਿਆ ਸਾਰੇ ਟੱਬਰ ਨੇ। ਮੈਂ ਤਾਂ ਇਕੱਲਾ ਹੈਗਾ ਹੈ ਜੀ, ਮੇਰੀ ਬੇਟੀ ਨੂੰ ਵੀ ਨਾਲ ਹੀ ਫੜ ਲਿਆ ਜੀ।
ਠੀਕ ਹੈ। ਤੇ ਇਸ ਤੋਂ ਇਲਾਵਾ ਕੋਈ ਮਕਾਨ ਦਾ ਝਗੜਾ ਵੀ ਤੁਹਾਡੇ ਨਾਲ ਹੈਗਾ?
ਆਹ ਹੈਗੇ ਮਕਾਨ। ਕਹਿੰਦਾ ਕਹਿੰਦਾ ਕਿੰਨਾ ਚਿਰ ਤੂੰ ਰਹਿਣਾ ਹਨਾ ਇੱਥੇ ਰਹੀ ਚੱਲ, ਤੈਨੂੰ ਹੁਣ ਉਸ ਤੋਂ ਬਾਅਦ ਤੇਰਾ ਕੋਈ ਲਖਨ ਨਹੀਂ ਹੈਗਾ, ਦਖਲਦਾਨ ਨਹੀਂ ਹੈਗਾ।
ਮਕਾਨ ਹੈ ਕਿਹਦਾ ਵਾ?
ਉਹ ਮੇਰੀ ਝਾਈ ਦਾ ਨਾਂ ਤੇ ਆ ਜੀ।
ਠੀਕ ਹੈ ਜੀ।
ਅਸੀਂ ਤਿੰਨ ਭਰਾ ਵਾਂ।
ਠੀਕ ਹੈ ਜੀ।
ਹੈਂ ਜੀ, ਤੇ ਕਿੱਥੇ ਪਹਿਲਾਂ ਮਕਾਨ 'ਚ ਰਹਿੰਦੇ ਸੀ ਨਾ ਅਸੀਂ, ਤਿੰਨ ਮਕਾਨ ਆ ਸਾਡੇ ਨ- ਇੱਕੋ ਲਾਈਨ 'ਤੇ। ਮੈਂ ਬਾਹਰੋਂ ਆਇਆ ਸੀ, ਹੈਂ ਜੀ, ਇੱਕ ਮਕਾਨ 'ਚ ਅਸੀਂ ਸਾਰਾ ਟੱਬਰ ਹੀ ਰਹਿੰਦੇ ਹੁੰਦਾ ਸੀ। ਫਿਰ ਮੈਂ ਨਾਲ ਦੇ ਆਪਣੇ ਇੱਕ ਕਮਰਾ ਪਾ ਲਿਆ, ਉਦੋਂ ਮੈਂ ਜੋੜਨੋਂ ਆਇਆ ਹੋਇਆ ਸੀ।
ਚਲੋ, ਹੁਣ ਤੁਹਾਡੇ ਨਾਲ ਜਿਹੜੀ ਧੱਕੇਸ਼ਾਹੀ ਹੋਈ ਆ, ਤੁਸੀਂ ਕੀ ਕੀ ਚਾਹੁੰਦੇ ਹੋ?
ਮੇਰੇ ਨਾਲ ਧੱਕੇਸ਼ਾਹੀ ਇੰਨੀ ਹੋਈ ਆ, ਧੱਕੇਸ਼ਾਹੀ ਇੰਨੀ ਹੋਈ ਆ ਜੀ। ਉਹ ਕਹਿੰਦਾ ਤੂੰ ਉੱਧਰ ਹੁਣ ਲਾਹੌਰੀ ਗੇਟ 'ਚ ਵੜਿਆ ਹਨਾ ਤੇ ਤੈਨੂੰ ਮਾਰ ਹੀ ਦੇਣਾ ਵਾ। ਹੁਣ ਪਰਸੋਂ ਚੌਥ ਦੀ ਗੱਲ ਆਈ ਹੈਂ ਜੀ, ਮੈਂ ਘਰ ਆਪਣੇ ਗਿਆ, ਅੰਦਰ ਜਾ ਕੇ ਮੇਰੀਆਂ ਰਗਾਂ ਇਹਨੇ ਫੜ ਲਈਆਂ ਜੀ।
ਕਿੰਨੇ ਫੜੀ ਹੈ?
ਭਰਾ ਮੇਰੇ ਨੇ, ਰਾਜ ਕੁਮਾਰ ਦੀ।
ਠੀਕ ਹੈ, ਕੀ ਨਾਮ ਉਹਨਾਂ ਦਾ? ਠੀਕ ਠੀਕ।
ਤੇ ਉਹ ਤੋਂ ਪਹਿਲਾਂ ਥਾਣੇ ਤੱਕ ਵੀ ਗਏ ਸੀ। ਮੈਂ ਕਿਹਾ ਨਾ ਇਹਨਾਂ ਨੂੰ ਮੈਂ ਕਦੀ ਬੁਲਾਣਾ, ਨਾ ਮੈਨੂੰ ਕਦੀ ਬੁਲਾਉਣ।
ਹੁਣ ਤੁਹਾਡੀ ਮੰਗ ਕੀ ਹੈ?
ਹੈਂ ਜੀ?
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਮੇਰੇ ਕੋਲ
ਤੁਸੀਂ ਕੀ ਚਾਹੁੰਦੇ ਹੋ?
ਮੈਂ ਕਹਿੰਦਾ ਮੇਰਾ ਫੈਸਲਾ ਮੇਰਾ ਫੈਸਲਾ ਕਰ ਦਿਓ ਮਹਾਰਾਜ, ਮੈਂ ਆਪਣੇ ਘਰ 'ਤੇ ਰਾਜੀ ਖੁਸ਼ੀ ਰਵਾਂ। ਉਦੋਂ ਮੈਂ ਆਪਣੇ ਘਰ ਜਾਵਾਂ, ਮੈਨੂੰ ਮਾਰਨ ਕੁੱਟਣ ਨਾ।